ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਮੰਨਿਆ ਜਾਣ ਵਾਲਾ ਸਿਟੀ ਬਿਊਟੀਫੁਲ Chandigarh, ਜੇ ਇਲੈਕਟ੍ਰੋਨਿਕ ਵਹੀਕਲਸ ਦੀ ਵਿਕਰੀ ਦੇ ਮਾਮਲੇ ਦੀ ਗੱਲ ਕਰੀਏ ਤਾਂ ਦੇਸ਼ ਭਰ ਦੇ ਵਿੱਚ ਗੋਆ ਅਤੇ ਦਿੱਲੀ ਤੋਂ ਪਹਿਲਾਂ ਨੰਬਰ ਇੱਕ ਤੇ ਹੈ, ਕਿਉਂਕਿ ਪਿਛਲੇ ਇੱਕ ਸਾਲ ਦੇ ਵਿੱਚ ਹੀ Chandigarh ਦੇ ਵਿੱਚ ਇਲੈਕਟ੍ਰੋਨਿਕ ਵਹੀਕਲਸ ਦੀ ਵਿਕਰੀ ਪੰਜ ਦਸ਼ਮਲਵ ਤਿੰਨ ਚਾਰ ਪ੍ਰਤੀਸ਼ਤ ਤੋਂ ਵੱਧ ਕੇ ਬਾਰਾਂ ਦਸ਼ਮਲਵ ਪੰਜ ਪ੍ਰਤੀਸ਼ਤ ਹੋ ਗਈ ਹੈ। ਯਾਨੀ ਦੇਸ਼ ਭਰ ਦੇ ਵਿੱਚ ਨੰਬਰ ਇੱਕ ਤੇ ਇਲੈਕਟ੍ਰੋਨਿਕ ਵਹੀਕਲ ਦੀ ਵਿਕਰੀ ਦੇ ਮਾਮਲੇ ਵਿੱਚ Chandigarh ਹੈ। ਲੇਕਿਨ Chandigarh electronic vehicle charging point ਦੇ ਚੋਰੀ ਦੇ ਮਾਮਲਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਦੇਸ਼ ਭਰ ਦੇ ਵਿੱਚ ਇੱਕ ਨੰਬਰ ਨਾ ਬਣਾ ਲਵੇ, ਇਹ ਤਸਵੀਰਾਂ ਇਸ ਗੱਲ ਦੀਆਂ ਗਵਾਹੀ ਦੇ ਰਹੀਆਂ ਨੇ ਜਿਹੜੀਆਂ ਕਿ ਇਲੈਕਟ੍ਰੋਨਿਕ ਵਹੀਕਲ ਚਾਰਜਿੰਗ ਪੁਆਇੰਟ ਦੀਆਂ ਨੇ ਤੇ ਇਹਨਾਂ ਦੇ ਵਿੱਚੋਂ ਸਾਰਾ ਸਾਮਾਨ ਚੋਰੀ ਹੋ ਚੁੱਕਿਆ ਹੈ। ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਸੈਕਟਰ ਬਿਆਲੀ ਦੇ ਨੇੜੇ ਦੀਆਂ ਵੇਖ ਰਹੇ ਹੋ ਤੇ ਇੱਥੇ ਦੇਖ ਸਕਦੇ ਹੋ ਕਿ ਇਹਨਾਂ ਚਾਰਜਿੰਗ ਮਸ਼ੀਨਾਂ ਦਾ ਤਮਾਮ ਸਾਮਾਨ, ਚਾਹੇ ਉਹ ਤਾਰਾਂ ਦੀ ਗੱਲ ਕਰੀਏ, ਫਿਊਜ਼ ਦੀ ਗੱਲ ਕਰੀਏ, ਐਲਈਡੀ ਸਕਰੀਨ ਦੀ ਗੱਲ ਕਰੀਏ ਜਾਂ ਫਿਰ ਜਿਹੜੀ ਚਾਰਜਿੰਗ ਗਨ ਹੁੰਦੀ ਹੈ ਉਸ ਦੀ ਗੱਲ ਕਰੀਏ, ਤਮਾਮ ਸਾਮਾਨ ਜਿਹੜਾ ਹੈਗਾ ਚੋਰਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਤੇ ਅਕੇਲੀ ਇਸ, ਇਸ ਮਸ਼ੀਨ ਦੀ, ਚਾਰਜਿੰਗ ਮਸ਼ੀਨ ਦੀ ਕੀਮਤ ਜਿਹੜੀ ਹੈਗੀ ਹੈ ਬਾਈ ਲੱਖ ਦੇ ਕਰੀਬ ਹੈ ਤੇ ਜਿਹੜੀ ਇਹਦੇ ਵਿੱਚ ਗਨ ਲੱਗੀ ਹੁੰਦੀ ਹੈ, ਚਾਰਜਿੰਗ ਗਨ, ਉਹਦੀ ਹੀ ਕੀਮਤ ਕਰੀਬ ਸਵਾ ਲੱਖ ਰੁਪਏ ਪੈਂਦੀ ਹੈ। ਤਸਵੀਰਾਂ ਹੋਰ ਅੱਗੇ ਹੈਰਾਨੀਜਨਕ ਹੋ ਜਾਂਦੀਆਂ ਨੇ, ਕਿਉਂਕਿ ਇੱਥੇ ਆ ਕੇ ਪੂਰੀ ਦੀ ਪੂਰੀ ਮਸ਼ੀਨ ਹੀ ਗਾਇਬ ਕਰ ਦਿੱਤੀ ਤੇ ਸਿਰਫ ਨਿਸ਼ਾਨੀਆਂ ਹੀ ਬਚੀਆਂ ਨਹੀਂ ਬਚੀਆਂ ਨੇ। ਤਸਵੀਰ ਇਹ ਹੀ ਨਹੀਂ ਬਲਕਿ ਸਾਹਮਣੇ ਨਜ਼ਰ ਦੌੜਾਵਾਂਗੇ ਤਾਂ ਕਰੀਬ ਸੱਤ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਵੀ ਲੱਗੀਆਂ ਹੋਈਆਂ ਨੇ, ਪਰੰਤੂ ਸਭ ਸਭ ਦੀ ਹਾਲਤ ਇਹੀ ਨੇ। ਚੋਰੀਆਂ ਜਿਹੜੀਆਂ ਹੈਗੀਆਂ ਉਹ ਸਭ ਦੇ ਵਿੱਚੋਂ ਹੋ ਚੁੱਕੀਆਂ ਨੇ। ਤੇ ਇਹ ਤਸਵੀਰਾਂ ਸਿਰਫ ਸੈਕਟਰ ਬਿਆਲੀ ਦੀ ਨਹੀਂ ਬਲਕਿ ਜੇ ਸੁਖਨਾ ਲੇਕ ਦੀ, ਸੈਕਟਰ ਸੋਲਾਂ ਦੀ, ਯਾਨੀ ਜਿੱਥੇ ਜਿੱਥੇ ਵੀ ਚਾਰਜਿੰਗ ਪੁਆਇੰਟ ਲਗਾਏ ਗਏ ਸਨ ਇਲੈਕਟ੍ਰੋਨਿਕ ਵਹੀਕਲ ਇਲੈਕਟ੍ਰੋਨਿਕ ਵਹੀਕਲਸ ਦੇ, ਉੱਥੇ ਉੱਥੇ ਚੋਰੀਆਂ ਹੋ ਚੁੱਕੀਆਂ ਨੇ। ਇਹ ਚੋਰੀਆਂ ਇਹਨਾਂ ਮਸ਼ੀਨਾਂ ਦੇ ਉਦਘਾਟਨ ਤੋਂ ਪਹਿਲਾਂ ਹੀ ਹੋ ਚੁੱਕੀਆਂ ਨੇ, ਯਾਨੀ ਅਜੇ ਤੱਕ ਇਹਨਾਂ ਨੇ ਕੰਮ ਕਰਨਾ ਸ਼ੁਰੂ ਨਹੀਂ ਕੀਤਾ ਸੀ, ਪਰੰਤੂ ਚੋਰਾਂ ਨੇ ਆਪਣਾ ਕੰਮ ਕਰ ਦਿੱਤਾ ਹੈ। ਇਹ ਹਾਲਾਤ ਤਬ ਨੇ ਜਦਕਿ Chandigarh ਸ਼ਹਿਰ ਸੀਸੀਟੀਵੀ ਕੈਮਰਿਆਂ ਦੇ ਪਹਿਰੇ ਦੇ ਵਿੱਚ ਰਹਿੰਦਾ ਹੈ। ਤੁਸੀਂ ਇਸ ਵੇਲੇ ਇੱਥੇ ਵੀ ਵੇਖ ਸਕਦੇ ਹੋ ਜਿੱਥੇ ਚੋਰੀਆਂ ਹੋਈਆਂ ਨੇ, ਇੱਥੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇੰਨੀ ਸੁਰੱਖਿਆ ਦੇ ਬਾਵਜੂਦ ਵੀ ਜੇ ਇੰਨੇ ਵੱਡੇ ਲੈਵਲ ਤੇ Chandigarh ਦੇ ਵਿੱਚ ਸਰੇਆਮ ਚੋਰੀਆਂ ਹੋ ਰਹੀਆਂ ਨੇ ਤਾਂ ਆਖਿਰ ਇਹ ਮਾਜਰਾ ਹੈ ਕੀ ਤੇ ਹੈ ਕਿੰਨਾ ਵੱਡਾ? Kulveer Diwan, India News, Chandigarh.